ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Gurupanth Trust ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਲੱਖਾਂ ਰੁਪਈਆਂ ਦਾ ਈ ਰਿਕਸ਼ਾ ਨਵਾਂ ਲੈ ਕੇ ਦਿੱਤਾ। ਵੀਰ ਜੀ, ਮੈਂ ਬਿਜਲੀ ਬੋਰਡ ਦੇ ਵਿੱਚ ਪ੍ਰਾਈਵੇਟ ਕੰਮ ਕਰਦਾ ਸੀ, ਜਿਸ ਕਰੰਟ ਲੱਗਣ ਕਾਰਨ ਮੇਰੀ ਬਾਂਹ ਸੱਜੀ ਕੱਟੀ ਗਈ, ਜਿਸ ਕਾਰਨ ਬਹੁਤ ਇਲਾਜ ਕਰਵਾਇਆ, ਪਰ ਉਹਨਾਂ ਨੇ ਮੈਨੂੰ ਨੌਕਰੀ ਨਹੀਂ ਦਿੱਤੀ ਅਤੇ ਮੈਂ ਆਪਣਾ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਹੋ ਗਿਆ ਸੀ। ਅਤੇ Gurupanth Trust ਵਾਲਿਆਂ ਨੇ ਇਹਨਾਂ ਬਾਰੇ ਸੁਣਿਆ ਅਤੇ ਮੈਨੂੰ ਇਹਨਾਂ ਨੇ ਲੱਖਾਂ ਰੁਪਈਆਂ ਦਾ ਨਵਾਂ ਰਕਸ਼ਾ ਲੈ ਕੇ ਦਿੱਤਾ ਅਤੇ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਮੈਂ ਅੱਜ ਆਪਣੇ ਘਰੇ ਬਹੁਤ ਖੁਸ਼ ਹਾਂ ਕਿ ਮੇਰੇ ਘਰੇ ਨਵੀਂ ਗੱਡੀ ਆਈ ਆ ਅਤੇ ਮੈਂ ਆਪਦੇ ਬੱਚਿਆਂ ਦਾ ਘਰ ਬਾਰ ਦਾ ਗੁਜ਼ਾਰਾ ਕਰੂੰਗਾ ਅਤੇ ਕਿਰਤ ਕਰਕੇ ਆਪਦੇ ਬੱਚਿਆਂ ਨੂੰ ਖਵਾਵਾਂਗਾ ਅਤੇ ਗੁਰੂ ਮਹਾਰਾਜ ਦੇ ਲੜ ਲਾਵਾਂਗਾ ਅਤੇ ਮੈਂ Gurupanth Trust ਦਾ ਬਹੁਤ ਧੰਨਵਾਦੀ ਹਾਂ। ਅੱਜ ਮੈਨੂੰ ਮਹਿਸੂਸ ਇੱਦਾਂ ਹੁੰਦਿਆ ਕਿ ਮੇਰੀ ਬਾਂਹ ਕੱਟੀ ਨਹੀਂ ਆ, ਮੇਰੀ ਬਾਂਹ ਵਾਪਸੀ ਆ ਗਈ ਆ, ਜਿਨ੍ਹਾਂ ਨੇ ਮੈਨੂੰ ਨਵਾਂ ਈ ਰਿਕਸ਼ਾ ਇਲੈਕਟ੍ਰੀਸ਼ਨ ਲੈ ਕੇ ਦਿੱਤਾ। ਅਤੇ ਮੈਂ ਵੱਧ ਤੋਂ ਵੱਧ ਹੋਰਾਂ ਵੀ ਲੋਕਾਂ ਨੂੰ ਅਪੀਲ ਕਰਦਾ ਵਾਂ ਕਿ Gurupanth Trust ਨਾਲ ਦਾ ਸਾਥ ਦਿਓ ਅਤੇ ਇਹਨਾਂ ਨਾਲ ਰਲੋ, ਕੋਈ ਮੇਰੇ ਵਰਗੇ ਹੋਰ ਵੀ ਬੇਰੁਜ਼ਗਾਰ ਦਾ ਲੋੜਵੰਦ ਦੀ ਮਦਦ ਪੂਰੀ ਹੋ ਸਕੇ। ਮੈਂ ਬਹੁਤ ਧੰਨਵਾਦ ਹਾਂ Gurupanth Trust ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਹੀ ਇਸ ਇੰਟਰਸਟ ਦਾ ਬਹੁਤ ਹੀ ਜ਼ਿਆਦਾ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਵੀ ਜਿਹੜਾ ਇਹ ਇੰਟਰਸਟ ਸੇਵਾ ਕਰਦਾ। Gurupanth Trust ਜਿਹੜਾ ਇਸ ਵੀਰ ਦੀ ਜਿਹੜੀ ਬਾਂਹ ਸੀ ਨਾ, ਉਹ ਬਿਜਲੀ ਬੋਰਡ ਦੇ ਵਿੱਚ ਪ੍ਰਾਈਵੇਟ ਕੰਮ ਕਰਦਾ ਸੀ ਤੇ ਟਰਾਂਸਫਾਰਮ ਤੇ ਚੜ੍ਹਿਆ ਸੀ। ਇਹ ਉੱਤੋਂ ਇਹਨੂੰ ਕਰੰਟ ਲਾ ਕੇ ਤੇ ਡਿੱਗ ਪਿਆ ਤੇ ਇਹਦੀ ਬਾਂਹ ਜਿਹੜੀ ਟੁੱਟ ਗਈ, ਬੇਕਾਰ ਹੋ ਗਿਆ ਵਿਚਾਰਾ। ਇਹਦੇ ਛੋਟੇ ਛੋਟੇ ਬੱਚੇ ਸੀ। ਇਹਦਾ ਕਮਾਉਣ ਵਾਲਾ ਕੋਈ ਨਹੀਂ ਸੀ ਰਹਿ ਗਿਆ ਇਹਦਾ ਘਰ 'ਚ ਇਹਦਾ, ਤੇ ਬੜੀ ਗਰੀਬੀ ਸੀ। ਇਹ ਜਦੋਂ ਇਹਨੂੰ Gurupanth Trust ਦਾ ਪਤਾ ਲੱਗਾ ਤੇ ਇਹਨੇ ਉਸ ਇੰਟਰਸਟ ਦੇ ਨਾਲ ਜੁੜਿਆ ਤੇ ਉਹਨਾਂ ਨੇ, Gurupanth Trust ਨੇ ਇਹਨੂੰ ਰਿਕਸ਼ਾ, ਇਲੈਕਟ੍ਰਿਕ ਰਿਕਸ਼ਾ ਲੈ ਕੇ ਦਿੱਤਾ ਇਹਨੂੰ। ਜਿਹੜਾ ਰਿਕਸ਼ਾ ਲੈ ਕੇ ਦਿੱਤਾ, ਉਹ ਆਪਦੀ ਇਹ ਕਮਾਈ ਕਰੂਗਾ, ਕਮਾਈ ਕਰੂ ਤੇ ਬੱਚੇ ਪਾਲ ਲੇਗਾ। ਇਹ ਜਿਹੜੀ ਸੰਸਥਾ ਨਾ, ਇਹਦੇ ਨਾਲ ਵੱਧ ਤੋਂ ਵੱਧ ਜੁੜਨਾ ਚਾਹੀਦਾ, ਕਿਉਂਕਿ ਇਹ ਜਿਹੜਾ ਪੰਥ ਆ, ਇੰਟਰਸਟ ਪੰਥ ਜਿਹੜਾ ਵਾ, ਇਹ ਬੜੀ ਸੇਵਾ ਕਰਦਾ ਲੋਕਾਂ ਦੀ। ਮੈਂ ਤੇ ਇਹੀ ਬੇਨਤੀ ਕਰਦਾ ਵਾਂ ਹਰ ਇੱਕ ਨੂੰ ਵੀ ਇਹ ਵੱਧ ਤੋਂ ਵੱਧ ਜਿਹੜੇ ਗੁਰਸਿੱਖ ਵੀਰ ਇਹ ਸੇਵਾ ਕਰਦੇ ਆ ਨਾ, ਇਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਬੜੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਿਸ਼ ਕਰੇ ਤੇ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਤੇ ਮੈਂ ਤੇ ਹਰ ਵਕਤ ਹੀ ਇਹੋ ਹੀ ਬੇਨਤੀ ਕਰਦਾ ਹਾਂ ਵੀ ਜਿਹੜਾ ਇਹ ਇੰਟਰਸਟ ਆ ਨਾ ਜਿਹੜਾ, ਇਸ ਤਰ੍ਹਾਂ ਲੋੜਵੰਦਾਂ ਦੀ ਸਹਾਇਤਾ ਕਰਦਾ ਰਹੇ।
ਤੇ ਬੜੀ ਕਿਰਪਾ ਮਹਾਰਾਜ ਦੀ। ਬੜੇ ਜਾਣੀ ਕਿ ਇੱਥੇ ਲੋਕ ਜਿਹੜੇ ਤੁਰੇ ਫਿਰਦੇ ਨੇ, ਕਈਆਂ ਕੋਲ ਪੈਸੇ ਇੱਥੇ ਹੈਗੇ ਵੀ ਆ, ਪਰ ਲੋਕ ਕਿਸੇ ਦੀ ਸੇਵਾ ਕਰਕੇ ਖੁਸ਼ ਨਹੀਂ ਗੇ। ਤੇ ਲੋਕ ਉੱਥੇ ਸੇਵਾ ਕਰਦੇ ਜਿੱਥੇ ਲੋੜ ਨਹੀਂ ਗੀ। ਤੇ ਇਹ ਮੈਂ ਤਾਂ ਨਾ ਵੱਧ ਤੋਂ ਵੱਧ ਇਹਨਾਂ ਦੀ ਕਿਰਪਾ ਕਰੇ ਮਹਾਰਾਜ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਿਸ਼ ਕਰੇ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।